ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਤੇ ਮੈਂ ਇਸ ਟਾਈਮ ਸ਼ੰਕਰ ਜਿਹੜਾ ਟਾਹਲੀ ਵਾਲਾ ਚੌਂਕ ਉਹਦੇ ਵਿੱਚ ਖੜਾ ਆ। ਤੁਸੀਂ ਦੇਖੋ ਵੀ ਇਧਰੋਂ ਜਿਹੜਾ ਟਾਹਲੀ ਵਾਲੀ ਸਾਈਡ ਤੋਂ ਆ ਖੱਤਿਆਂ ਦੇ ਵਿੱਚੋਂ ਪਾਣੀ ਪੂਰਾ ਪਿੰਡ ਵੱਲ ਨੂੰ ਜਿਹੜਾ ਉਹ ਵਹਿ ਰਿਹਾ ਆ। ਤੇ ਅੱਗੇ ਜਾ ਕੇ ਵੀ ਮੈਂ ਤੁਹਾਨੂੰ ਥੋੜ੍ਹੀ ਜਿਹੀਆਂ ਤਸਵੀਰਾਂ ਦਿਖਾ ਦਾਂ ਕਿ ਕਿਉਂਕਿ ਪਹਿਲਾਂ ਵੀ ਤੁਹਾਨੂੰ ਦਿਖਾ ਲਿਆ ਕਿ ਕਿਵੇਂ ਹਸਪੀਟਲ ਦੇ ਵਿੱਚ ਪਾਣੀ ਬਿਲਕੁਲ ਭਰਿਆ ਪਿਆ ਆ। ਤੇ ਆਹ ਦੇਖੋ ਖੱਤੇ ਜਿਹੜੇ ਆ ਇਹ ਬਿਲਕੁਲ ਜਿਹੜੇ ਸ਼ੰਕਰ ਦੇ ਨਾਲ ਲੱਗਦੇ ਖੱਤੇ ਆ ਹਸਪੀਟਲ ਦੇ ਬਿਲਕੁਲ ਸਾਹਮਣੇ। ਤੇ ਇੱਧਰ ਆ ਦੇਖੋ ਪਿੰਡ ਵੱਲੋਂ ਜਿਹੜਾ ਪਾਣੀ ਆ ਪੂਰਾ ਐਨ ਪੂਰਾ ਨਹਿਰ ਵਾਂਗੂ ਜਾ ਰਿਹਾ ਆ। ਦੇਖੋ ਇੱਧਰ ਆ ਦੇਖੋ ਇਹ ਸਾਰਾ ਪਾਣੀ ਜਿਹੜਾ ਹੈ ਇਹ ਸ਼ੰਕਰ ਪਿੰਡ ਵੱਲ ਨੂੰ ਜਾ ਰਿਹਾ। ਇੱਧਰ ਆ ਸਰਕਾਰੀ ਹਸਪਤਾਲ ਦਾ ਇੱਕ ਸਾਈਡ ਆ, ਅੰਦਰੋਂ ਪਾਣੀ ਇੰਨਾ ਜ਼ਿਆਦਾ ਭਰਿਆ ਆ। ਦੇਖੋ ਕਿੱਦਾਂ ਪਾਣੀ ਨਹਿਰ ਵਾਂਗੂ ਜਿਹੜਾ ਪਾਣੀ ਅੰਦਰੋਂ ਆ ਦੇਖੋ ਵਗ ਰਿਹਾ ਬਾਹਰ ਨੂੰ ਤੇ ਫਿਰ ਪਿੰਡ ਵੱਲ ਨੂੰ ਜਾ ਰਿਹਾ ਆ। ਆਓ ਵਾਹਿਗੁਰੂ ਅੱਗੇ ਹੀ ਅਰਦਾਸ ਕਰੀਏ ਕਿ ਦੇਖੋ ਜੇ ਜਿਹੜੇ ਜਿੱਥੇ ਦਰਿਆ ਦੀ ਮਾਰ ਬਹੁਤ ਘੱਟ ਵਾ ਉਹਨਾਂ ਪਿੰਡਾਂ ਵਿੱਚ ਵੀ ਪਾਣੀ ਦਾ ਇਹ ਹਾਲ ਹੋ ਰਿਹਾ ਆ, ਤੇ ਜਿੱਥੇ ਦਰਿਆ ਵਗਦੇ ਆ ਜਿੱਥੇ ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਦਾ ਕੀ ਹਾਲ ਹੋਏਗਾ। ਤੇ ਅਰਦਾਸ ਕਰੀਏ। ਦੇਖੋ ਹਸਪਤਾਲ ਦੇ ਕਮਰੇ ਜਿਹੜੇ ਪੁਰਾਣੀ ਬਿਲਡਿੰਗ ਆ ਹਸਪਤਾਲ ਦੀ ਉਹ ਵਾਲੀ ਦੇਖੋ ਬਿਲਕੁਲ ਜਿਹੜੀ ਉਹ ਡੁੱਬੀ ਪਈ ਆ। ਘੱਟ ਤੋਂ ਘੱਟ ਵੀ 3-3 4-4 ਫੁੱਟ ਜਿਹੜਾ ਪਾਣੀ ਆ ਇਹਦੇ ਵਿੱਚ। ਆਪ ਵੀ ਦੇਖ ਸਕਦੇ ਆ ਜਿਹੜੇ ਹਸਪਤਾਲ ਦੀ ਦੇਖੋ ਬਿਲਡਿੰਗ ਦੇਖੋ ਬਿਲਕੁਲ ਜਿਹੜੀ ਉਹ
ਜਿਹੜਾ ਹੁਣ ਬਣਾ ਰਿਹਾ ਇੱਥੋਂ ਤੱਕ ਸਾਰੇ ਜਾ ਰਿਹਾ ਸੀ।
ਡੁੱਬੀ ਜਿਹੜੀ ਆ ਡੁੱਬੀ ਪਈ ਆ ਬਿਲਕੁਲ ਆ। ਇਹ ਮੈਨੂੰ ਲੱਗਦਾ ਸਾਰੇ ਹਸਪਤਾਲ ਚੋਂ ਪਾਣੀ ਦੇਖ ਕੇ ਆਏ, ਉਧਰ ਦੀ ਸਾਈਡ ਤੇ ਪਾਣੀ ਦੇਖਣ ਜਾ ਰਹੇ ਲੋਕ ਆ, ਉਹ ਦੂਰ ਤੱਕ ਖੜੇ ਆ।
ਦਿਖਾਉਣਾ ਤੁਹਾਨੂੰ।
ਤੇ ਇਸ ਟਾਈਮ ਮੈਂ ਬਿਲਕੁਲ ਟਾਹਲੀ ਰੋਡ ਤੇ ਆ। ਦੇਖੋ ਹਸਪਤਾਲ ਦੇ ਅੰਦਰਲਾ ਏਰੀਆ ਦੇਖੋ ਕਿੰਨਾ ਪਾਣੀ ਜਿਹੜਾ ਭਰਿਆ ਆ। ਦੇਖੋ ਘੱਟ ਤੋਂ ਘੱਟ ਵੀ ਜਿਹੜਾ 3-3 4-4 ਫੁੱਟ ਜਿਹੜਾ ਪਾਣੀ ਆ ਅੰਦਰ ਆ ਦੇਖੋ ਭਰਿਆ ਆ, ਕਿਉਂਕਿ ਰਾਤ ਦਾ ਬਿਲਕੁਲ ਲਗਾਤਾਰ ਜਿਹੜਾ ਆ ਉਹ ਮੀਂਹ ਵੀ ਪੈ ਰਿਹਾ ਆ। ਤੇ ਜਿਹੜੀ ਕਿਉਂਕਿ ਮੈਂ ਫੇਰ ਇੱਕ ਵਾਰੀ ਇਹ ਜ਼ਰੂਰ ਵਾਹਿਗੁਰੂ ਅੱਗੇ ਅਰਦਾਸ ਆਪਾਂ ਕਰੀਏ ਕਿ ਉਹਨਾਂ ਪਿੰਡਾਂ ਦਾ ਕੀ ਹਾਲ ਹੋਊਗਾ ਜਿਹੜੇ ਪਿੰਡਾਂ ਦੇ ਪਿੰਡ ਬਿਲਕੁਲ ਡੁੱਬੇ ਪਏ ਆ। ਕਿਉਂਕਿ ਜਿਹੜਾ ਇਹ ਆ ਦੇਖੋ ਬਿਲਕੁਲ ਝੋਨਾ ਜਿਹੜਾ ਆ ਖੱਤਾ ਭਰਿਆ, ਫਿਰ ਉਹ ਤੋਂ ਬਾਅਦ ਖੱਤਿਆਂ ਵਿੱਚ ਦੀ ਹੋ ਕੇ ਪਾਣੀ ਜਿਹੜਾ ਆ ਉਹ ਪਿੰਡ ਵੱਲ ਨੂੰ ਜਾ ਰਿਹਾ ਆ। ਆ ਦੇਖੋ ਦੂਰ ਤੱਕ ਜਿਹੜੇ ਆ ਦੇਖੋ ਬੱਚਿਓ ਪਰੇ ਹੋ ਜਾਓ। ਭਾਈ ਕਰੀ ਜਿਹੜਾ ਬਿਲਕੁਲ ਦੇਖੋ ਪਾਣੀ ਪਿੰਡ ਦੇ ਵਿੱਚ ਨੂੰ ਜਾ ਰਿਹਾ। ਦੇਖੋ ਆਹ ਦੁਕਾਨਾਂ ਦੇ ਅੰਦਰ ਬਿਲਕੁਲ ਪਾਣੀ ਜਿਹੜਾ ਦੁਕਾਨਾਂ ਦੇ ਅੰਦਰ ਤੱਕ ਦਰਿਆ ਦਾ ਮੋਰਚਾ ਹੋਇਆ ਆ। ਬਸ ਇਹ ਹੈ ਕਿ ਵਾਹਿਗੁਰੂ ਸਾਰਿਆਂ ਤੇ ਭਲੀ ਕਰੇ। ਅਖੀਰ ਵਿੱਚ ਇਹੀ ਆ ਕਿ ਇੱਕ ਵਾਰੀ ਫੇਰ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰੀਏ ਸਾਰੇ ਜਣੇ ਕਿ ਜਿਹੜਾ ਕੁਦਰਤ ਦੀ ਜਿਹੜੀ ਇਹ ਮਾਰ ਪੈ ਰਹੀ ਆ ਹਰ ਪਾਸੇ ਪੈ ਰਹੀ ਆ, ਤੇ ਪੂਰਾ ਪੰਜਾਬ ਜਿਹੜਾ ਆ, ਖਾਸ ਕਰਕੇ ਜਿਹੜੇ ਦਰਿਆਵਾਂ ਦੇ ਲਾਗੇ ਵਾਲੇ ਇਲਾਕੇ ਜਿਹੜੇ ਆ, ਜਿਹੜੇ ਆਪਾਂ ਆਮ ਖਬਰਾਂ 'ਚ ਸੁਣ ਵੀ ਰਹੇ ਆ ਕਿ ਕਿੱਦਾਂ ਪਿੰਡਾਂ ਦੇ ਪਿੰਡ ਜਿਹੜੇ ਡੁੱਬੇ ਪਏ ਆ, ਤੇ ਸਾਰੇ ਪਾਸੇ ਜਿਹੜੀ ਆ ਉਹ ਭਲੀ ਕਰੇ ਵਾਹਿਗੁਰੂ। ਤੇ ਆਪਾਂ ਇਹੀ ਅਰਦਾਸ ਕਰ ਸਕਦੇ ਹਾਂ ਕਿਉਂਕਿ ਕੁਦਰਤ ਮੂਹਰੇ ਕਦੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈਗਾ। ਇਧਰ ਆਪਾਂ ਟਾਹਲੀ ਤੋਂ ਸਾਡੇ ਵੀਰ ਬੈਠੇ, ਇਹਨਾਂ ਨੂੰ ਵੀ ਆਪਾਂ ਪੁੱਛਦੇ ਹਾਂ ਕਿ ਟਾਹਲੀ ਪਿੰਡ ਵੱਲ ਉਧਰ ਪਾਣੀ ਕਿੰਨਾ ਕਾ, ਉਧਰ ਪਿੱਛੇ ਪਾਣੀ ਪਿੱਛੋਂ ਆ ਰਿਹਾ
ਉਹ ਭਾਜੀ ਪਿੱਛੋਂ ਪਾਣੀ ਜ਼ਿਆਦਾ ਆ ਰਿਹਾ ਉਧਰ ਵੀ, ਉਹ ਜਿੱਦਾਂ ਗੁੜਿਆਂ ਵਾਲੀ ਦੀ ਸਾਈਡ ਤੋਂ ਨਾ ਸਕੂਲ ਦੇ ਥਾਣੀ ਥੱਲੇ ਦੀ ਹੋ ਕੇ ਤਾਂ ਇੱਧਰ ਸੈਨਾਰ ਨੂੰ ਜਿਹੜਾ ਏਰੀਆ ਪੈਂਦਾ ਇੱਧਰ ਨੂੰ ਪਾਣੀ ਹੋ ਕੇ ਪਿੱਛੋਂ ਇੱਧਰ ਨੂੰ ਆ ਰਿਹਾ ਅੰਕਲ ਨੂੰ ਰੋਡ ਦਾ ਡੱਕ ਲੱਗ ਜਾਂਦਾ ਮੂਹਰੇ।
ਤੇ ਪਿੱਛੇ ਕੋਈ ਨਹਿਰ ਨੂੰ ਪਿੱਛੇ ਨਹਿਰ ਨੂੰ ਟੁੱਟੀ ਆ ਜਾਂ ਮੀਂਹ ਦਾ ਹੀ ਪਾਣੀ?
ਹਾਂ, ਪਿੱਛੇ ਧਾਰੀ ਵਾਲਾ ਕਿਉਂ ਕਹਿੰਦੇ ਆ, ਬਾਕੀ ਪਤਾ ਗਏ ਨਹੀਂ ਅਸੀਂ ਦੇਖਣ, ਉਦਾਂ ਕਹਿੰਦੇ ਨਹਿਰ 'ਚ ਪਾਣੀ ਬਹੁਤ ਘਟਿਆ, ਇਹਦਾ ਕਰਕੇ ਟੁੱਟਾ ਕਰਕੇ ਘਟਿਆ, ਨਹਿਰ 'ਚ ਪਾਣੀ ਆਉਂਦਾ ਘਟਿਆ, ਥੱਲੇ ਹੀ ਆਉਂਦੀ ਨਹਿਰ।
ਅੱਛਾ, ਪਿੱਛੇ ਜਾਣੀ ਕਿ ਪਿੱਛੇ ਨਹਿਰ ਟੁੱਟੀ ਆ ਉਹਦੇ ਕਰਕੇ।
ਹਾਂ, ਟੁੱਟੀ ਕਰਕੇ ਤਾਂ ਹੀ ਪਾਣੀ ਘੱਟ ਆਉਂਦਾ, ਨਹੀਂ ਤਾਂ ਅੱਗੇ ਫੁੱਲ ਹੁੰਦੀ ਸੀ ਰਾਤੀ।
ਸਵੇਰੇ ਪਾਣੀ ਘਟ ਗਿਆ ਸਵੇਰੇ।
ਯਾਨੀ ਕਿ ਉਹ ਪਾਣੀ ਜਿਹੜਾ ਉਹ ਟਾਹਲੀ ਇੱਧਰ ਨੂੰ ਸੈਨਾਬਾਦ
ਟਾਹਲੀ ਸੈਨਾ ਹੋ ਕੇ ਮੁੜ ਕੇ ਰੋਡ ਦਾ ਇੱਥੇ ਡੱਕ ਲੱਗਾ, ਉੱਥੋਂ ਫਿਰ ਇੱਧਰ ਨੂੰ ਸ਼ੰਕਰ ਨੂੰ ਆ ਜਾਂਦਾ ਮੁੜ ਕੇ।
ਉਧਰੋਂ ਸ਼ੰਕਰ ਨੂੰ ਆ ਰਿਹਾ।
ਹਾਂਜੀ,
ਤੁਸੀਂ ਦੇਖੋ ਆ ਪਿੱਛੇ ਦੇਖੋ, ਬਿਲਕੁਲ ਆ ਜਿਹੜਾ ਆ ਦੇਖੋ ਐਨ ਪੂਰਾ ਜਿਹੜਾ ਦਰਿਆ ਬਣਿਆ ਪਿਆ ਆ। ਤੇ ਇਹੀ ਆ ਕਿ ਸਾਰੇ ਜਣੇ ਆਪਾਂ ਅਰਦਾਸ ਕਰੀਏ ਕਿ ਵਾਹਿਗੁਰੂ ਸਾਰਿਆਂ ਤੇ ਭਲੀ ਕਰੇ, ਕਿਉਂਕਿ ਪੰਜਾਬ ਜਿਹੜਾ ਆ ਪਤਾ ਨਹੀਂ ਕਿਉਂ ਪੰਜਾਬ ਤੇ ਜਿਹੜੀ ਇੰਨੀ ਕੁਦਰਤ ਦੀ ਕਰੋਪੀ ਕਿਉਂ ਆ।
ਪਰਮਾਤਮਾ ਮਿਹਰ ਹੀ ਕਰੇ ਭਰਾਵਾ।
ਇਸ ਕਰਕੇ ਇਹੀ ਅਰਦਾਸ ਕਰ ਸਕਦੇ ਆ ਕਿ ਵਾਹਿਗੁਰੂ ਸਾਰਿਆਂ ਤੇ ਭਲੀ ਕਰੇ।
ਹਸਪਤਾਲ ਦੀ ਤਾਂ ਸਵੇਰੇ ਕੰਧ ਤੋੜ ਕੇ ਕੱਢੀ, ਪਾਣੀ ਕੱਢਿਆ ਹਸਪਤਾਲ ਚ 4-5 ਫੁੱਟ ਪਾਣੀ।
ਕਿਉਂਕਿ ਪਹਿਲਾਂ ਵੀ ਜਿਵੇਂ ਦੱਸਿਆ ਕਿ ਆ ਵੀਰ ਵੀ ਦੱਸ ਰਿਹਾ ਕਿ ਸਵੇਰੇ ਜਿਹੜਾ ਹਸਪਤਾਲ ਦੀ ਜਿਹੜੀ ਕੰਧ ਟੁੱਟੀ ਤੋੜ ਕੇ ਜਿਹੜਾ ਪਾਣੀ ਅੰਦਰੋਂ ਵਗ ਰਿਹਾ, ਕਿਉਂਕਿ ਉਹ 3-3 4-4 ਫੁੱਟ ਜਿਹੜਾ ਅੰਦਰ ਪਾਣੀ ਖੜਾ ਆ ਤੇ ਨੌਜਵਾਨਾਂ ਨੇ ਜਿਹੜੇ ਮੁਲਾਜ਼ਮ ਵੀ ਅੰਦਰੋਂ ਜਿਹੜੇ ਉਹ ਆਪ ਟਰੈਕਟਰ ਰਾਹੀਂ ਜਿਹੜੇ ਆ ਉਹ ਬਾਹਰ ਕੱਢੇ, ਅੰਦਰ ਬੈੱਡ ਜਿਹੜੇ ਆ ਉਹ ਸਾਰਾ ਕੁਝ ਜਿਹੜਾ ਪੂਰਾ ਜਿਹੜਾ ਅੰਦਰ ਜਿਹੜਾ ਉਹ ਪਾਣੀ ਦੇ ਵਿੱਚ ਜਿਹੜਾ ਉਹ ਖਰਾਬ ਹੋ ਰਿਹਾ, ਡੁੱਬਿਆ ਪਿਆ ਆ।
ਟਰੈਕਟਰ ਤੇ ਲਿਆ ਕੇ ਕੱਢਿਆ। ਹਾਂਜੀ।
ਕਿਉਂਕਿ ਬਾਕੀ ਇਹ ਆ ਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀਗੇ ਕਿ ਜਿਹੜੀਆਂ ਵੀ ਅਸਲੀਅਤ ਤਸਵੀਰ ਕੀ ਆ ਜਿਹੜੀ ਆ, ਕਿਉਂਕਿ ਅੱਜ ਕੱਲ੍ਹ ਅਫਵਾਹਾਂ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪਾਈਆਂ ਜਾਂਦੀਆਂ ਆ, ਤੇ ਇਸ ਕਰਕੇ ਜਿਹੜਾ ਆ ਪਾਣੀ ਆ ਰਿਹਾ ਆ ਤੇ ਖੱਤਿਆਂ ਦੇ ਵਿੱਚ ਦੇਖੋ ਭਰਿਆ ਪਿਆ ਆ। ਬਾਕੀ ਜਿਹੜਾ ਆ ਹਾਲੇ ਤੱਕ ਉੱਦਾਂ ਵੈਸੇ ਜੇ ਕਹੀਏ ਕੁਦਰਤ ਦੀ ਜਿਹੜੀ ਹਾਲੇ ਇੱਧਰ ਆਪਣੇ ਇਲਾਕੇ ਦੇ ਵਿੱਚ, ਪਰ ਫੇਰ ਵੀ ਜਿਹੜਾ ਆ ਉਹ ਬਚਾਅ ਆ। ਪਰ ਆਪਾਂ ਆਸ ਕਰਦੇ ਆ ਕਿ ਵਾਹਿਗੁਰੂ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਿੰਡਾਂ ਦੇ ਪਿੰਡ ਡੁੱਬੇ ਆ ਉਹ ਵੀ ਵਿਚਾਰੇ ਜਿਹੜੇ ਆ ਉਹ ਛੇਤੀ ਜਿਹੜਾ ਆ।